ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਜਨਾਲਾ ਦੌਰੇ ਤੇ ਹਨ, ਜਿੱਥੇ ਉਹ ਅਜਨਾਲਾ ਹਲਕੇ ਦੇ ਪਿੰਡ ਬਿਕਰਾਉਰ ਵਿੱਚ ਸਰਕਾਰੀ ਡਿਗਰੀ ਤੇ ਵੋਕੇਸ਼ਨਲ ਟ੍ਰੇਨਿੰਗ ਕਾਲਜ ਦੀ ਨੀਂਹ ਪੱਥਰ ਰੱਖਣਗੇ। ਇਸ ਕਾਲਜ ਦੇ ਖੁੱਲ੍ਹਣ ਨਾਲ ਅਜਨਾਲਾ ਸਮੇਤ ਸਰਹੱਦੀ ਤਿੰਨ ਹਲਕਿਆਂ ਦੇ ਕਈ ਪਿੰਡਾਂ ਦੇ ਨੌਜਵਾਨਾਂ ਨੂੰ ਉੱਚ ਸਿੱਖਿਆ ਤੇ ਤਕਨੀਕੀ ਟ੍ਰੇਨਿੰਗ ਦੇ ਮੌਕੇ ਮਿਲਣਗੇ। ਜ਼ਿਕਰਯੋਗ ਹੈ ਕਿ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੌਰਾਨ ਆਮ ਆਦਮੀ ਪਾਰਟੀ ਦੇ ਨੇਤਾ ਮਨੀਸ਼ ਸਿਸੋਦੀਆ ਵੱਲੋਂ ਅਜਨਾਲਾ ਹਲਕੇ ਦੇ ਲੋਕਾਂ ਨਾਲ ਸਰਕਾਰੀ ਕਾਲਜ ਬਣਾਉਣ ਦਾ ਵਾਅਦਾ ਕੀਤਾ ਗਿਆ ਸੀ, ਜਿਸ ਨੂੰ ਅੱਜ ਅਮਲੀ ਜਾਮਾ ਪਹਿਨਾਇਆ ਜਾ ਰਿਹਾ ਹੈ। ਇਸ ਪ੍ਰੋਜੈਕਟ ਨੂੰ ਖੇਤਰ ਦੇ ਵਿਕਾਸ ਵੱਲ ਇੱਕ ਵੱਡਾ ਕਦਮ ਮੰਨਿਆ ਜਾ ਰਿਹਾ ਹੈ। ਇਸ ਮੌਕੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਇਹ ਕਾਲਜ ਅਜਨਾਲਾ ਦੇ ਸਰਹੱਦੀ ਇਲਾਕਿਆਂ ਦੇ ਨੌਜਵਾਨਾਂ ਲਈ ਇਤਿਹਾਸਿਕ ਤੋਹਫ਼ਾ ਹੈ ਅਤੇ ਉਹਨਾਂ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਉਹ ਇੰਨੀ ਦੂਰੋਂ ਨਹੀਂ ਆਣਾ ਯਾਰ।
ਅੱਜ ਅਜਨਾਲੇ ਦੇ ਲੋਕਾਂ ਲਈ ਬਹੁਤ ਵੱਡਾ ਹਿਸਟੋਰੀਕਲ ਦਿਨ ਹੈ। ਅਜਨਾਲੇ ਦੇ ਬਾਰਡਰ ਦੇ ਲੋਕਾਂ ਲਈ ਦੋ ਤੋਹਫੇ ਜਿਹੜੇ ਆ, ਦੋ ਤਿੰਨ ਦਿਨ ਦੇ ਵਿੱਚ ਹੀ ਸੀਐਮ ਸਾਹਿਬ ਨੇ ਦਿੱਤੇ। ਪਹਿਲਾਂ ਤੇ ਜਿਹੜਾ ਅੱਜ ਉਹ ਆ ਰਹੇ ਇੱਕ degree college, vocational college, vocational training college ਜਿਹੜਾ ਉਹ ਸ਼ੁਰੂ ਕਰਨ ਆ ਰਹੇ। ਬਹੁਤ ਵੱਡੀ ਇਹ ਪਚੱਤਰ ਸਾਲਾਂ ਦੀ ਅਜਨਾਲਾ ਨਿਵਾਸੀਆਂ ਦੀ ਮੰਗ ਸੀਗੀ, ਜਿਹੜੀ ਅੱਜ ਪੂਰੀ ਹੋਣ ਜਾ ਰਹੀ ਹੈ। ਇੱਕ ਤਾਂ ਇਹ ਵੱਡਾ ਦਿਨ। ਦੂਜਾ ਜਿਹੜਾ ਬੀਤੇ ਦੋ ਦਿਨ ਪਹਿਲਾਂ ਮੁੱਖ ਮੰਤਰੀ ਸਾਹਿਬ ਨੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਦੇ ਨਾਲ ਜਿਹੜੀ ਮੀਟਿੰਗ ਕਰਕੇ ਸਾਡੇ ਜਿਹੜੇ ਬਾਰਡਰ ਦੇ ਕਿਸਾਨ ਸੀਗੇ, ਉਹਨਾਂ ਲਈ ਜਿਹੜੀ ਕੰਡਿਆਂ ਵਾਲੀ ਤਾਰ ਤੋਂ ਪਾਰ ਵਾਲੀ ਜ਼ਮੀਨ ਦਾ ਮਾਮਲਾ ਹੱਲ ਕੀਤਾ, ਉਹ ਵੀ ਇੱਕ ਬਹੁਤ ਵੱਡੀ ਗਿਫਟ ਹੈ ਬਾਰਡਰ ਦੇ ਲੋਕਾਂ ਨੂੰ।
ਹੈਲੋ ਹੈਲੋ ਆਡੀਓ ਚੈੱਕ ਮੀਡੀਆ
ਅਸੀਂ ਬਾਰਡਰ ਦੇ ਉੱਤੇ ਆ, ਬਿਲਕੁਲ ਬਾਰਡਰ ਇੱਥੋਂ ਨੇੜੇ ਆ, ਸਾਡੀਆਂ ਜ਼ਮੀਨਾਂ ਪਾਸ ਸੀਗੀਆਂ। ਕੱਲ ਬਹੁਤ ਕਿਸਾਨ ਮਿਲੇ, ਬੜੇ ਲੋਕ ਖੁਸ਼ ਸੀਗੇ ਕਿ ਸੀਐਮ ਸਾਹਿਬ ਨੇ ਬਹੁਤ ਵੱਡਾ ਕੰਮ ਕੀਤਾ। ਸੋ ਮੈਂ ਮਤਲਬ ਸਮਝਦਾ ਕਿ ਅੱਜ ਦਾ ਦਿਨ ਜਿਹੜਾ ਸਾਡੇ ਲਈ, ਅਜਨਾਲਾ ਲੋਕਾਂ ਲਈ ਤੇ ਬਾਰਡਰ ਦੇ ਲੋਕਾਂ ਲਈ ਬਹੁਤ ਵੱਡਾ ਦਿਨ ਹੈ। ਮੈਂ ਇਹ ਇਹ ਸਮਝਦਾ ਕਿ ਅੱਜ ਸੀਐਮ ਸਾਹਿਬ ਹੁਣੇ ਆਉਣਗੇ ਤੇ ਵੱਡਾ ਅਜਨਾਲੇ ਦੇ ਲੋਕਾਂ ਨੂੰ ਦੇ ਕੇ ਜਾਣਗੇ।
Hello audio check. Hello audio check.
ਇੱਕ ਮਿੰਟ।